ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ 3G cutting ਬਾਰੇ, ਵੀ 3G cutting ਕੀ ਹੈ ਤੇ ਇਹਦੇ ਕੀ ਫਾਇਦੇ ਨੇ। ਤੇ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਆਪਣੇ ਕੋਲ ਥੋੜ੍ਹੀ ਥੋੜ੍ਹੀ ਜਗ੍ਹਾ ਹੈ, ਥੋੜ੍ਹੀ ਜਗ੍ਹਾ ਹੋਣ ਕਰਕੇ ਆਪਾਂ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਸਬਜ਼ੀ ਲਾਉਂਦੇ ਹਾਂ। ਤੇ ਜਿਵੇਂ ਤੁਸੀਂ ਵੇਖ ਸਕਦੇ ਹੋ ਵੀ ਇਹ ਆਪਾਂ ਵੀ ਪਿੱਛੇ ਕੋਈ ਪੰਜ ਸੱਤ ਵੇਲਾਂ ਲਾਈਆਂ ਹੋਈਆਂ ਨੇ ਕੱਦੂਆਂ ਦੀਆਂ। ਤੇ ਆਪਾਂ ਦੇਖਦੇ ਹਾਂ ਵੀ ਇਹ ਜਿਹੜੀਆਂ ਵੇਲਾਂ ਨੇ, ਇਹ ਗਰੋਥ ਜ਼ਿਆਦਾ ਕਰ ਜਾਂਦੀਆਂ ਨੇ, ਤਾਂ ਜਿਹੜਾ ਇਹਦੇ ਉੱਪਰ ਫਲ ਆ ਬਹੁਤ ਹੀ ਜ਼ਿਆਦਾ ਘੱਟ ਲੱਗਦਾ ਹੈ, ਜਾਂ ਫੁੱਲ ਲੱਗ ਕੇ ਤਾਂ ਸੁੱਕ ਕੇ ਉਹ ਝੜ ਕੇ ਡਿੱਗ ਜਾਂਦੇ ਹਨ। ਤੇ ਜਦੋਂ ਆਪਾਂ ਇਹਨਾਂ ਵੇਲਾਂ ਦੀ 3G cutting ਕਰਨੀ ਸਿੱਖ ਜਾਂਦੇ ਹਾਂ, ਤਾਂ ਉਦੋਂ ਬਾਅਦ ਤੁਸੀਂ ਦੇਖੋਗੇ ਵੀ ਜਿਹੜੀਆਂ ਵੇਲਾਂ ਨੇ, ਇਸ ਦੇ ਉੱਪਰ ਹਰ ਵੇਲ ਦੇ ਉੱਪਰ ਬਹੁਤ ਹੀ ਜ਼ਿਆਦਾ ਫਲ ਲੱਗੇਗਾ, ਤੇ ਜਿਹੜਾ ਫਲ ਲੱਗੇਗਾ ਉਹ ਝੜਦਾ ਨਹੀਂ, ਡਿੱਗਦਾ ਨਹੀਂ, ਤਾਂ ਉਹ ਜਿਹੜੇ ਨੇ ਪੂਰਾ ਐਨ ਫਲ ਮਤਲਬ ਲੌਕੀਆਂ ਬਣ ਜਾਣਗੀਆਂ, ਯਾਨੀ ਕਿ ਕੱਦੂ ਬਣ ਜਾਣਗੇ। ਤਾਂ ਤੁਸੀਂ ਦੇਖੋਗੇ ਵੀ ਬਹੁਤ ਹੀ ਜ਼ਿਆਦਾ ਇਹ 3G cutting ਲਾਭਦਾਇਕ ਹੈ। ਤੇ ਆਓ ਜੀ, ਤੁਹਾਨੂੰ ਆਪਾਂ ਦਿੰਦੇ ਹਾਂ 3G cutting ਬਾਰੇ ਜਾਣਕਾਰੀ ਵੀ ਇਹ ਕਿਵੇਂ ਕੀਤੀ ਜਾਂਦੀ ਹੈ ਤੇ ਇਹਦਾ ਕੀ ਫਾਇਦਾ ਹੈ। ਤੇ ਆਓ ਜੀ, ਫਿਰ ਆਪਾਂ ਸਿੱਖਦੇ ਹਾਂ ਜੀ 3G cutting, ਤੇ ਸਾਡੇ ਨਾਲ ਬਣ ਕੇ ਰਿਹਾ ਜੇ ਜੀ। ਤੇ ਆਜੋ ਜੀ, 3G cutting ਬਾਰੇ ਤੁਹਾਨੂੰ ਆਪਾਂ ਇੱਕ ਡਰਾਇੰਗ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਤੁਸੀਂ ਬਹੁਤ ਵਧੀਆ ਆਸਾਨੀ ਦੇ ਨਾਲ 3G cutting ਕਰਨੀ ਆਸਾਨ ਤਰੀਕੇ ਨਾਲ ਸਿੱਖ ਜਾਓਗੇ। ਤੇ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਜਿਵੇਂ ਆਪਾਂ ਧਰਤੀ ਦੇ ਵਿੱਚ ਬੀਜ ਲਾਉਂਦੇ ਹਾਂ, ਯਾਨੀ ਕਿ ਲੌਕੀ ਦਾ, ਕੱਦੂ ਦਾ, ਤੇ ਉਹਦੀ ਇਸ ਤਰ੍ਹਾਂ ਜੜ੍ਹ ਬਣਦੀ ਹੈ ਤੇ ਮੇਨ ਫਿਰ ਇਸ ਤਰ੍ਹਾਂ ਇੱਕ ਸਟੈਮ ਨਿਕਲਦੀ ਹੈ ਜੀ। ਸਟੈਮ ਨਿਕਲਣ ਤੋਂ ਬਾਅਦ ਆਪਾਂ ਕੀ ਕਰਨਾ ਹੈ ਵੀ ਜਿਵੇਂ ਇਹ ਸਟੈਮ ਨਿਕਲੂਗੀ ਤੇ ਉਦੋਂ ਬਾਅਦ ਆਪਾਂ ਮਤਲਬ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਪੱਤਿਆਂ ਤੋਂ ਬਾਅਦ ਆਪਾਂ ਜਦੋਂ ਪੰਜ ਪੱਤਿਆਂ ਤੱਕ ਇਹ ਸਟੈਮ ਨਿਕਲ ਜੂਗੀ ਇੱਥੋਂ, ਤੇ ਆਪਾਂ ਇਸ ਤਰ੍ਹਾਂ ਇੱਥੋਂ ਕੋਈ ਵੀ ਨਵੀਂ ਬ੍ਰਾਂਚ ਨਿਕਲੂਗੀ, ਉਹ ਆਪਾਂ ਬ੍ਰਾਂਚ ਨਿਕਲਣ ਨਹੀਂ ਦੇਣੀ, ਉਸ ਬ੍ਰਾਂਚ ਨੂੰ ਆਪਾਂ ਕੱਟ ਕਰ ਦੇਣਾ ਹੈ। ਪੰਜ ਪੱਤਿਆਂ ਤੋਂ ਪੰਜ ਪੱਤਿਆਂ ਤੱਕ ਇੱਥੋਂ ਕੋਈ ਵੀ ਜੇਕਰ ਬ੍ਰਾਂਚ ਨਿਕਲਦੀ ਹੈ ਤਾਂ ਆਪਾਂ ਉਹਨੂੰ ਕੱਟ ਕਰ ਦੇਣਾ ਹੈ। ਉਹ ਕੱਟ ਆਪਾਂ ਕਟਰ ਨਾਲ, ਕੈਂਚੀ ਨਾਲ ਵੀ ਕਰ ਸਕਦੇ ਹਾਂ, ਨਹੀਂ ਤਾਂ ਹੱਥ ਨਾਲ ਵੀ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਵੀ ਜਿਵੇਂ ਸਟੈਮ ਉੱਪਰ ਤੱਕ ਵੱਧ ਗਈ ਤਾਂ ਆਪਾਂ ਥੱਲਿਓਂ ਲੈ ਕੇ ਵਿੱਚ ਹੀ ਇਹ ਪੰਜ ਪੱਤੇ ਤਾਂ ਆਪਾਂ 12 ਪੱਤੇ ਗਿਣ ਲੈਣੇ ਨੇ ਇਸ ਤਰ੍ਹਾਂ, ਜਿਵੇਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 12 ਪੱਤਿਆਂ ਤੱਕ ਆਪਣੀ ਇਹ ਸਟੈਮ ਵੱਧ ਗਈ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਜਿਵੇਂ ਆਪਾਂ ਦੇਖਾਂਗੇ ਵੀ ਇੱਥੇ ਜਾ ਕੇ ਇੱਕ ਟਿੱਪ ਨਿਕਲੂਗੀ, ਯਾਨੀ ਕਿ ਡੰਡੀ, ਤੇ ਉਹ ਡੰਡੀ ਨੂੰ ਆਪਾਂ ਇਸ ਤਰ੍ਹਾਂ ਮਤਲਬ ਕੱਟ ਕਰ ਦੇਣਾ ਹੈ, ਉਹਨੂੰ ਕੱਟ ਕਰ ਦੇਣਾ ਹੈ। ਜਿਵੇਂ ਆਪਾਂ 12 ਪੱਤੇ ਗਿਣਨ ਤੋਂ ਬਾਅਦ ਇਹਨੂੰ ਕੱਟ ਕਰਤਾ, ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਆਪਾਂ ਇਸ ਤਰ੍ਹਾਂ ਇੱਕ ਬ੍ਰਾਂਚ, ਦੋ ਬ੍ਰਾਂਚ ਤੇ ਇਹ ਹੋ ਗਈ ਜੀ ਤਿੰਨ ਬ੍ਰਾਂਚ। ਇਸ ਤਰ੍ਹਾਂ ਆਪਾਂ ਇਹ ਮੇਨ ਸਟੈਮ ਦੇ ਵਿੱਚੋਂ ਆਪਾਂ ਤਿੰਨ ਬ੍ਰਾਂਚਾਂ ਲੈਣੀਆਂ ਨੇ। ਤਿੰਨ ਬ੍ਰਾਂਚਾਂ ਲੈਣ ਤੋਂ ਬਾਅਦ ਜਿਹੜੀ ਆਪਾਂ ਇੱਥੇ ਥੱਲੇ ਪੱਤੇ ਨੇ, ਥੱਲੇ ਪੰਜ ਤਾਂ ਹੈ ਸੀ ਇੱਥੋਂ ਤੱਕ, ਜੇਕਰ ਕੋਈ ਵੀ ਨਵੀਂ ਬ੍ਰਾਂਚ ਨਿਕਲਦੀ ਹੈ ਇਹਨਾਂ ਪੱਤਿਆਂ ਦੇ ਵਿੱਚੋਂ ਤਾਂ ਉਸ ਨੂੰ ਵੀ ਤੁਸੀਂ ਕੱਟ ਕਰ ਦੇਣਾ ਹੈ। ਕੱਟ ਕਰਨ ਤੋਂ ਬਾਅਦ ਹੁਣ ਆਪਾਂ ਜਿਵੇਂ ਦੇਖਦੇ ਹਾਂ ਵੀ ਜਿਵੇਂ ਆਹ ਇੱਕ ਸਾਈਡ ਵਾਲੀ ਬ੍ਰਾਂਚ ਹੋ ਗਈ, ਇਹ ਬ੍ਰਾਂਚ ਹੋ ਗਈ, ਤਾਂ ਆਪਾਂ ਇਸ ਨਾਲ ਕੋਈ ਵੀ ਛੇੜਛਾੜ ਨਹੀਂ ਕਰਨੀ, ਕੋਈ ਵੀ ਇਸ ਨਾਲ ਕਟਿੰਗ ਨਹੀਂ ਕਰਨੀ। ਤੇ ਹੁਣ ਜਿਹੜੀਆਂ ਆਹ ਦੋ ਬ੍ਰਾਂਚਾਂ ਲਈਆਂ ਨੇ ਆਪਾਂ, ਇਹ ਦੋ ਬ੍ਰਾਂਚਾਂ ਦੇ ਵਿੱਚ ਜਿਵੇਂ ਆਪਾਂ ਉਹੀ ਥੱਲੇ ਵਾਲੀ ਤਕਨੀਕ ਵਰਤਣੀ ਹੈ। ਇਹਦੇ ਵਿੱਚ ਵੀ ਆਪਾਂ 1, 2, 3, 4, 5, 6, 7, 8, 9, 10, 11 ਤੇ 12। ਇਸ ਬ੍ਰਾਂਚ ਦੇ ਵਿੱਚ ਆਪਾਂ 12 ਪੱਤੇ ਗਿਣ ਕੇ ਜਿਹੜੀ ਫੇਰ ਇੱਥੋਂ ਜਾ ਕੇ ਅੱਗੇ ਟਿੱਪ ਨਿਕਲੂਗੀ, ਯਾਨੀ ਕਿ ਡੰਡੀ, ਉਹਨੂੰ ਫੇਰ ਆਪਾਂ ਇਸ ਤਰ੍ਹਾਂ ਕੱਟ ਲਾ ਦੇਣਾ, ਯਾਨੀ ਕਿ ਉਹ ਕੱਟ ਦੇਣੀ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਇਸ ਬ੍ਰਾਂਚ ਨਾਲ ਵੀ ਕਰਨਾ ਹੈ। ਜਿਹੜੀਆਂ ਆਪਾਂ ਦੋ ਸਾਈਡ ਤੇ ਲਈਆਂ ਨੇ, 1, 2, 4, 6, 8, 10, 12, ਯਾਨੀ ਕਿ 12 ਪੱਤੇ ਇਹਦੇ ਤੇ ਵੀ ਗਿਣ ਕੇ ਤੇ ਜਿਹੜੀ ਅੱਗੇ ਜਾ ਕੇ ਇਸ ਤਰ੍ਹਾਂ ਇਹਦੇ ਡੰਡੀ ਨਿਕਲੂਗੀ ਟਿੱਪ, ਉਹਨੂੰ ਵੀ ਆਪਾਂ ਕੱਟ ਦੇਣਾ। ਤੇ ਜਿਹੜੀ ਆਪਾਂ ਸਾਈਡ ਵਾਲੀ ਬ੍ਰਾਂਚ ਛੱਡੀ ਸੀ, ਇਹਦੇ ਨਾਲ ਆਪਾਂ ਕੋਈ ਛੇੜਛਾੜ ਨਹੀਂ ਕਰਨੀ, ਇਹਨੂੰ ਐਵੇਂ ਹੀ ਚੱਲਣ ਦੇਣਾ, ਯਾਨੀ ਕਿ ਵਧਣ ਦੇਣਾ, ਇਹਦੀ ਕੋਈ ਕਟਿੰਗ ਨਹੀਂ ਕਰਨੀ। ਤੇ ਇਸ ਤਰ੍ਹਾਂ ਆਪਾਂ ਇਹਨਾਂ ਦੇ 12-12 ਪੱਤੇ ਲੈ ਕੇ ਤੇ ਉਦੋਂ ਬਾਅਦ ਉੱਪਰਲੀ ਟਿੱਪ ਕੱਟ ਦੇਣੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਸਮਝਾਉਂਦੇ ਆ ਜੀ ਅੱਗੇ ਆਪਾਂ ਇਹ ਦੋ ਜਿਹੜੀ ਬ੍ਰਾਂਚ ਲਈ ਹੈ ਇਹਦੇ ਨਾਲ ਕੀ ਕਰਨਾ ਹੈ। ਇਸ ਤੋਂ ਬਾਅਦ ਫੇਰ ਆਪਾਂ ਉਹੀ ਤਰੀਕਾ ਵਰਤਣਾ ਹੈ, ਯਾਨੀ ਕਿ 1 ਤੇ 2, 3, ਇਸੇ ਤਰ੍ਹਾਂ ਹੀ ਇਸ ਤਰ੍ਹਾਂ ਕਰਨਾ ਹੈ। ਇੱਧਰ 1, 2, 3। ਇਹ ਜਿਹੜੀਆਂ ਦੋ ਬ੍ਰਾਂਚਾਂ ਨੇ ਇਹਨਾਂ ਦੇ ਵਿੱਚੋਂ ਫੇਰ ਆਪਾਂ ਤਿੰਨ ਤਿੰਨ ਬ੍ਰਾਂਚਾਂ ਲੈਣੀਆਂ ਨੇ ਦੋਵਾਂ ਦੇ ਵਿੱਚੋਂ, ਤੇ ਬਾਕੀ ਕੋਈ ਵੀ ਜੇਕਰ ਇੱਥੋਂ ਨਵੀਂ ਬ੍ਰਾਂਚ ਨਿਕਲਦੀ ਹੈ ਪੱਤਿਆਂ ਨਾਲੋਂ ਤਾਂ ਉਹਦੀ ਆਪਾਂ ਕਟਿੰਗ ਕਰ ਦੇਣੀ ਹੈ। ਹੁਣ ਜਿਹੜੀਆਂ ਆਪਾਂ ਤਿੰਨ ਤਿੰਨ ਬ੍ਰਾਂਚਾਂ ਲਈਆਂ ਨੇ, ਇਹ ਤਿੰਨ ਬ੍ਰਾਂਚਾਂ ਆਪਾਂ ਲੈ ਲਈਆਂ। ਤੇ ਹੁਣ ਜਿਹੜੀਆਂ ਇਹ ਤਿੰਨ ਬ੍ਰਾਂਚਾਂ ਨੇ, ਜਿਹੜੇ ਇਹਨਾਂ ਦੇ ਵਿੱਚੋਂ ਇੱਥੇ ਲਾ ਲਓ ਵੀ ਪੱਤੇ ਆਉਣਗੇ ਇਸ ਤਰ੍ਹਾਂ, ਜਾਣੀ ਕਿ ਇਹਨਾਂ ਤਿੰਨਾਂ ਬ੍ਰਾਂਚਾਂ ਦੇ ਵਿੱਚ ਜਿਵੇਂ ਇੱਥੇ ਲਾ ਲਓ ਵੀ ਪੱਤੇ ਆਉਣਗੇ ਤੇ ਉਹਨਾਂ ਪੱਤਿਆਂ ਦੇ ਨਾਲੋਂ ਜਿਹੜੇ ਇੱਥੇ ਫੁੱਲ ਲੱਗਣਗੇ, ਇਹਨਾਂ ਪੱਤਿਆਂ ਦੇ ਨਾਲੋਂ ਫੁੱਲ ਲੱਗਣਗੇ, ਉਹ ਹੋਣਗੇ ਜੀ ਫੀਮੇਲ ਫੁੱਲ। ਜਾਣੀ ਕਿ ਇਹਨਾਂ ਦੇ ਨਾਲ ਉਹ ਇੱਥੇ ਕੋਈ ਵੀ ਫੁੱਲ ਆਉਣਗੇ, ਫੀਮੇਲ ਫੁੱਲ ਹੋਣਗੇ, ਜਾਣੀ ਕਿ ਉਹ ਕੱਦੂ ਬਣਨਗੇ। ਤੇ ਹੁਣ ਤੁਸੀਂ ਇਹ ਗੱਲ ਪੁੱਛੋਗੇ ਵੀ ਇਹ ਦੋ ਬ੍ਰਾਂਚਾਂ ਤੇ ਆਪਾਂ ਇਸ ਤਰ੍ਹਾਂ 12 ਪੱਤਿਆਂ ਤੋਂ ਬਾਅਦ ਟਿੱਪ ਕੱਟਤੀ ਤੇ ਇਹਦੇ ਨਾਲ ਛੇੜਛਾੜ ਕਿਉਂ ਨਹੀਂ ਕੀਤੀ? ਇਹਦੇ ਬਾਰੇ ਵੀ ਆਪਾਂ ਤੁਹਾਨੂੰ ਸਮਝਾਉਂਦੇ ਹਾਂ। ਇਹਦੇ ਨਾਲ ਆਪਾਂ ਤਾਂ ਨਹੀਂ ਛੇੜਛਾੜ ਕੀਤੀ ਵੀ ਹੁਣ ਜਿਹੜੇ ਲਾ ਲਓ ਵੀ ਇਹਦੇ ਨਾਲ ਇਹ ਪੱਤੇ ਨੇ, ਇਹਨਾਂ ਪੱਤਿਆਂ ਦੇ ਨਾਲ ਉਹ ਫੀਮੇਲ ਫੁੱਲ ਵੀ ਆਉਣਗੇ ਤੇ ਮੇਲ ਆਉਣਗੇ, ਪਰ ਜ਼ਿਆਦਾ ਜਿਹੜੇ ਇਹਦੇ ਤੇ ਫੁੱਲ ਆਉਣਗੇ ਉਹ ਮੇਲ ਆਉਣਗੇ। ਬਾਕੀ ਜਿਹੜੀ ਇਹ ਮੇਨ ਸਟੈਮ ਹੈ, ਇਹਦੇ ਨਾਲ ਤਾਂ ਇੱਥੇ ਮੇਲ ਫੁੱਲ ਹੀ ਆਉਣਗੇ, ਇੱਥੇ ਫੀਮੇਲ ਫੁੱਲ ਨਹੀਂ ਆਉਂਦੇ। ਤੇ ਬਾਕੀ ਜਿਹੜੀਆਂ ਇਹ ਦੋ ਬ੍ਰਾਂਚ ਨੇ, ਇਹਨਾਂ ਦੇ ਵੀ ਫੀਮੇਲ ਤੇ ਮੇਲ, ਫੀਮੇਲ ਮੇਲ ਦੋਵੇਂ ਫੁੱਲ ਆਉਣਗੇ। ਤੇ ਹੁਣ ਤੁਸੀਂ ਇਹ ਪੁੱਛੋਗੇ ਵੀ ਜਾਣੀ ਕਿ ਫੀਮੇਲ ਫੁੱਲ ਕਿਉਂ ਜ਼ਿਆਦਾ ਰੱਖੇ, ਇਹਦੇ ਬਾਰੇ ਵੀ ਆਪਾਂ ਸਮਝਾਉਂਦੇ ਹਾਂ। ਕਿਉਂਕਿ ਜਿਹੜਾ ਫਲ ਬਣਦਾ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਵਿੰਡ ਪੋਲੀਨੇਸ਼ਨ, ਪਰਾਗ ਕਿਰਿਆ, ਉਹ ਹੁੰਦੀ ਹੈ ਜੀ ਜਿਵੇਂ ਮਧੂਮੱਖੀ ਜਾਂ ਹਵਾ ਦੇ ਨਾਲ ਜਾਂ ਛੋਟੇ ਛੋਟੇ ਜੀਵ ਜੇ ਕੀੜੇ ਜੇ ਹੁੰਦੇ ਨੇ, ਉਹਨਾਂ ਰਾਹੀਂ ਹੁੰਦੀ ਹੈ। ਤੇ ਇਸ ਕਰਕੇ ਜਿਹੜੇ ਫੁੱਲ ਨੇ, ਫੁੱਲ ਮੇਲ ਨੇ, ਮੇਲ ਫਲ ਉਹ ਵੀ ਜ਼ਰੂਰੀ ਹੈ ਤੇ ਫੀਮੇਲ ਵੀ ਜ਼ਰੂਰੀ ਹੈ। ਉਹਨਾਂ ਦੀ ਪ੍ਰਕਿਰਿਆ ਦੇ ਨਾਲ ਫਿਰ ਉਦੋਂ ਬਾਅਦ ਪੂਰਾ ਫਲ ਬਣ ਕੇ ਤੇ ਕੱਦੂ ਬਣਦਾ ਹੈ। ਤੇ ਹੁਣ ਤੁਹਾਨੂੰ ਸਮਝਾਉਂਦੇ ਆ ਵੀ ਮੇਲ ਤੇ ਫੀਮੇਲ ਫੁੱਲ ਦੋਵਾਂ ਦੇ ਵਿੱਚ ਕੀ ਫਰਕ ਹੁੰਦਾ ਹੈ। ਜਿਵੇਂ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਸ ਤਰ੍ਹਾਂ ਤੇ ਇਸ ਤਰ੍ਹਾਂ ਤੇ ਇਸ ਤਰ੍ਹਾਂ, ਤੇ ਇਹ ਥੱਲੇ ਐਵੇਂ ਹੋਊਗਾ ਜੀ, ਤੇ ਐਵੇਂ ਆਪਾਂ ਤੁਹਾਨੂੰ ਵੀਡੀਓ 'ਚ ਵੀ ਵਿਖਾ ਦਾਂਗੇ। ਇਹ ਹੁੰਦਾ ਹੈ ਜੀ ਮੇਲ ਫੁੱਲ, ਮੇਲ ਫੁੱਲ ਹੋ ਗਿਆ ਜੀ ਇਹ। ਤੇ ਦੂਜਾ ਹੁੰਦਾ ਜਿਹੜਾ ਫੀਮੇਲ ਫੁੱਲ, ਉਹ ਹੁੰਦਾ ਜੀ ਇਸ ਤਰ੍ਹਾਂ, ਇਸ ਤਰ੍ਹਾਂ ਤੇ ਇਸ ਤਰ੍ਹਾਂ, ਤੇ ਉਹਦੇ ਥੱਲੇ ਇਸ ਤਰ੍ਹਾਂ ਥੱਲੇ ਬਣਿਆ ਹੁੰਦਾ ਜੀ ਇੱਕ ਕੈਪਸੂਲ ਜਿਹਾ, ਇਹ ਇਸ ਤਰ੍ਹਾਂ। ਇਹ ਹੁੰਦਾ ਹੈ ਜੀ ਫੀਮੇਲ ਫੁੱਲ, ਜਾਣੀ ਕਿ ਫੀਮੇਲ ਫੁੱਲ। ਤੇ ਇਸ ਕਰਕੇ ਜਿਹੜੇ ਮਤਲਬ ਇਹ ਹੈ ਵੀ ਮੇਲ ਫੁੱਲ ਵੀ ਜ਼ਰੂਰੀ ਨੇ ਤੇ ਫੀਮੇਲ ਫੁੱਲ ਵੀ ਜ਼ਰੂਰੀ ਨੇ। ਤੇ ਜਿਹੜੀ ਆਪਾਂ ਦਿਖਾਇਆ ਵੀ ਅੱਗੇ ਆਪਾਂ ਇਹਦੇ ਤੋਂ ਬਾਅਦ ਇਹ ਅੱਗੇ ਆਪਾਂ ਤਿੰਨ ਲਈਆਂ ਬ੍ਰਾਂਚ, ਇਹਨਾਂ ਦੇ ਵਿੱਚੋਂ ਜਿਹੜੇ ਪੱਤੇ ਆਉਣਗੇ ਉਹਨਾਂ ਦੇ ਨਾਲ ਨੇ ਜਿਹੜੇ ਫੀਮੇਲ ਫੁੱਲ ਹੀ ਲੱਗਣਗੇ, ਜਾਣੀ ਕਿ ਉਹ ਫਲ ਹੀ ਬਣੂਗਾ। ਤੇ ਇਹਦੇ ਤੇ ਇਹਨਾਂ ਪੱਤਿਆਂ ਦੇ ਨਾਲ ਉਹ ਫੀਮੇਲ ਫੁੱਲ ਵੀ ਆਉਣਗੇ ਤੇ ਮੇਲ ਆਉਣਗੇ, ਪਰ ਜ਼ਿਆਦਾ ਜਿਹੜੇ ਇਹਦੇ ਤੇ ਫੁੱਲ ਆਉਣਗੇ ਉਹ ਮੇਲ ਆਉਣਗੇ। ਤੇ ਇਸ ਕਰਕੇ ਜਿਹੜੀ ਆਪਾਂ ਤੁਹਾਨੂੰ ਦੱਸਿਆ ਹੈ, ਮਤਲਬ ਇਹ 3G cutting ਦਾ ਕੀ ਮਤਲਬ ਹੈ, 3G, ਉਹਦਾ ਵੀ ਆਪਾਂ ਤੁਹਾਨੂੰ ਸਮਝਾਉਂਦੇ ਹਾਂ। ਜਿਵੇਂ ਹੁਣ ਆਪਾਂ ਇਹ ਮਤਲਬ ਮੇਨ ਸਟੈਮ ਹੋ ਗਈ ਜੀ, ਜਦੋਂ ਪੌਦਾ ਲਾਇਆ ਵਿੱਚੋਂ ਨਿਕਲੀ, ਇਹ ਹੋ ਗਈ ਜੀ ਮੇਨ ਸਟੈਮ, ਜਾਣੀ ਕਿ ਇਹ ਹੋ ਗਈ ਫਸਟ ਜਨਰੇਸ਼ਨ, ਜਾਣੀ ਕਿ ਪਹਿਲੀ ਪੀੜ੍ਹੀ। ਹੁਣ ਇਸ ਤੋਂ ਬਾਅਦ ਜਿਵੇਂ ਆਪਾਂ ਅੱਗੇ ਆ ਤਿੰਨ ਬ੍ਰਾਂਚ ਲਈਆਂ ਹਨ, ਇਹ ਮੇਨ ਸਟੈਮ ਤੋਂ ਬਾਅਦ ਇਹ ਤਿੰਨ ਬ੍ਰਾਂਚ ਲਈਆਂ ਹਨ, ਇਹ ਹੋ ਗਈ ਜੀ ਜਿਵੇਂ ਆ ਦੂਜੀਆਂ, ਇਹ ਹੋ ਗਈ ਜੀ ਸੈਕਿੰਡ ਜਨਰੇਸ਼ਨ, ਜਾਣੀ ਕਿ ਦੂਜੀ ਪੀੜ੍ਹੀ। ਤੇ ਹੁਣ ਆਪਾਂ ਜਿਵੇਂ ਆ ਦੋ ਬ੍ਰਾਂਚ ਤੋਂ ਬਾਅਦ ਅੱਗੇ ਲਈਆਂ ਸਨ ਤਿੰਨ ਬ੍ਰਾਂਚ, ਜਿਨ੍ਹਾਂ ਬਾਰੇ ਆਪਾਂ ਸਮਝਾਇਆ, ਇਹ ਹੋ ਗਈ ਜੀ ਜਿਵੇਂ ਥਰਡ ਜਨਰੇਸ਼ਨ, ਜਾਣੀ ਕਿ ਤੀਜੀ ਪੀੜ੍ਹੀ। ਤੇ ਇਸ ਤਰ੍ਹਾਂ ਜਿਹੜੀ ਤੀਜੀ ਪੀੜ੍ਹੀ ਆ, ਆਪਾਂ ਸਮਝਾਇਆ ਵੀ ਇਹਦੇ ਉੱਪਰ ਜਾ ਕੇ ਜਿਵੇਂ ਆਪਾਂ ਇਹ ਸਮਝਾਇਆ ਸੀ, ਇਹਦੇ ਉੱਪਰ ਜਿਹੜੇ ਇੱਥੇ ਪੱਤੇ ਆਉਣਗੇ, ਇਹ ਜਿਵੇਂ ਉਹਨਾਂ ਵਿੱਚੋਂ ਜਿਹੜੇ ਫੁੱਲ ਨਿਕਲਣਗੇ, ਜਾਣੀ ਕਿ ਉਹ ਫੀਮੇਲ ਫੁੱਲ ਹੀ ਹੋਣਗੇ, ਜਾਣੀ ਕਿ ਉਹ ਲੌਕੀਆਂ ਹੀ, ਕੱਦੂ ਹੀ ਲੱਗਣਗੇ। ਇੱਥੇ ਮੇਲ ਜਿਹੜੇ ਫੁੱਲ ਨੇ ਉਹ ਨਹੀਂ ਆਉਂਦੇ। ਤੇ ਇਸ ਕਰਕੇ ਜਿਹੜਾ ਇਹ ਆਪਾਂ ਤਰੀਕਾ ਸਮਝਾਇਆ 3G cutting ਦਾ, ਇਹਦੇ ਵਿੱਚ ਜਿਹੜੀ ਇਹ ਆਪਣੇ ਕੱਦੂ ਦੀ ਵੇਲ ਹੈ, ਇਹ ਜ਼ਿਆਦਾ ਗਰੋਥ ਨਹੀਂ ਕਰੂਗੀ ਤੇ ਆਪਾਂ ਨੂੰ ਜਿਹੜੇ ਮਤਲਬ ਇਹ ਤੋਂ ਫਲ ਹੀ ਜ਼ਿਆਦਾ ਚਾਹੀਦੇ ਨੇ, ਤੇ ਉਹ ਫੀਮੇਲ ਫੁੱਲ ਇਸ ਤਰੀਕੇ 3G cutting ਵੀ ਤੀਜੀ ਜਨਰੇਸ਼ਨ ਹੈ, ਤੀਜੀ ਪੀੜ੍ਹੀ, ਉਹਦੇ ਤੇ ਆਉਣਗੇ। ਤੇ ਇਸ ਕਰਕੇ ਜਿਹੜੇ ਆਪਾਂ ਫੁੱਲ ਨੇ ਉਹ ਘੱਟ ਰੱਖੇ ਨੇ, ਜਾਣੀ ਕਿ ਮੇਲ, ਤੇ ਆਪਾਂ ਨੂੰ ਇਹ ਵੀ ਜ਼ਰੂਰੀ ਰੱਖਣੇ। ਇਸ ਕਰਕੇ ਆਪਾਂ ਇਹ ਜਿਹੜੀ ਇੱਕ ਆਪਾਂ ਇਸ ਸਾਈਡ ਵਾਲੀ ਬ੍ਰਾਂਚ ਹੈ, ਇਹਦੇ ਨਾਲ ਛੇੜਛਾੜ ਨਹੀਂ ਕੀਤੀ ਤੇ ਇਹ ਜ਼ਰੂਰੀ ਸੀ। ਤੇ ਇਸ ਕਰਕੇ ਤੁਸੀਂ ਵੀ ਇਸ ਤਰ੍ਹਾਂ 3G cutting ਕਰਕੇ ਆਪਦੀ ਫਸਲ ਤੋਂ, ਆਪਦੀਆਂ ਵੇਲਾਂ ਤੋਂ ਜ਼ਿਆਦਾ ਲਾਹਾ ਲੈ ਸਕਦੇ ਹੋ, ਕਿਉਂਕਿ ਜਿਹੜੀਆਂ ਤੁਹਾਡੀਆਂ ਵੀ ਵੇਲਾਂ ਉਹ ਜ਼ਿਆਦਾ ਨਾ ਵਧਣਗੀਆਂ ਤੇ ਉਹਨਾਂ ਨੂੰ ਜਿਵੇਂ ਫੀਮੇਲ ਫੁੱਲ ਜ਼ਿਆਦਾ ਲੱਗਣਗੇ ਤਾਂ ਫਲ ਜਿਹੜਾ ਜ਼ਿਆਦਾ ਬਣੂਗਾ। ਤੇ ਇਸ ਕਰਕੇ ਆਪਾਂ ਡਰਾਇੰਗ ਦੇ ਜ਼ਰੀਏ ਸਮਝਾਇਆ, ਤਾਂ ਤੁਸੀਂ ਜੇਕਰ ਸਮਝ ਨਹੀਂ ਆਈ ਤਾਂ ਵੀਡੀਓ ਰੀਕੈਪ 'ਚ ਜਾ ਕੇ ਦੁਬਾਰਾ ਦੇਖ ਕੇ ਤਾਂ ਤੁਸੀਂ ਸਮਝ ਕੇ 3G cutting ਕਰਨੀ ਸਿੱਖ ਸਕਦੇ ਹੋ। ਤੇ ਜਿਹੜਾ ਇਹ ਪੌਦਾ ਹੈ, ਇਹਦੀ ਤੁਸੀਂ ਦੇਖਭਾਲ ਵੀ ਕਰਦੇ ਰਹੋ, ਖਾਦ ਤੇ ਪਾਣੀ ਇਹਨੂੰ ਸਹੀ ਤਰੀਕੇ ਦਿੰਦੇ ਰਹੋ, ਉਹ ਵੀ ਇਹਦਾ ਜ਼ਰੂਰੀ ਹੈ, ਤਾਂ ਕਿ ਤੁਸੀਂ ਵੀ ਆਪਣੀ ਜਿਹੜੀ ਫਸਲ ਹੈ, ਵੇਲਾਂ ਨੇ, ਉਹ ਤੋਂ ਵੱਧ ਤੋਂ ਵੱਧ ਲਾਭ ਲੈ ਸਕੋ। ਤੇ ਹੁਣ ਦਿਓ ਜੀ ਇਜਾਜ਼ਤ, ਤੇ ਨਵੀਂ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।